ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਕਲਯੁਗ ਮਹਿ ਕੀਰਤਨ ਪ੍ਰਧਾਨਾ। ਅੱਜ ਖੋਜ ਵਿਚਾਰ ਦੇ ਵਿਹੜੇ 'ਚ ਸਰਦਾਰ ਭਾਈ ਦਲਜੀਤ ਸਿੰਘ ਜੀ ਤੇ ਭਾਈ ਲਖਵੀਰ ਸਿੰਘ ਜੀ ਪਹੁੰਚੇ ਨੇ, ਜੋ ਕਿ ਬੜੀਆਂ ਪਿਆਰ ਵਾਲੀਆਂ ਰੂਹਾਂ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਪਹਿਲੀ ਕੈਸਟ ਰਿਲੀਜ਼ ਕੀਤੀ ਹੈ ਪਟਿਆਲਾ ਕਿੰਗਸ ਵੱਲੋਂ। ਆਪ ਜੀ ਪਹਿਲਾਂ ਵੀ ਕਾਫੀ, ਅਗਰ YouTube ਤੇ ਜਾਂਦੇ ਹੋ, ਆਪ ਜੀ ਸੋਸ਼ਲ ਮੀਡੀਆ ਤੇ ਜਾਂਦੇ ਆ, ਰਾਗੀ ਸਿੰਘਾਂ ਦੇ ਲਈ, ਪ੍ਰਚਾਰਕਾਂ ਦੇ ਲਈ ਬਹੁਤ ਵੱਡੀ ਆਫਰ ਜਿਹੜੀ ਹੈ ਕਿ ਬੜੇ ਪਿਆਰ ਦੇ ਨਾਲ ਰਿਕਾਰਡਿੰਗ ਕਰਨੀ, ਸ਼ਬਦਾਂ ਨੂੰ, ਗੁਰਬਾਣੀ ਨੂੰ ਬੜੇ ਪਿਆਰ ਦੇ ਨਾਲ ਆਪ ਜੀ ਤੱਕ ਪਹੁੰਚਾਉਣਾ, ਜਿਹਦੇ ਵਿੱਚ ਕਿ ਸਰਦਾਰ ਵਿਕਰਮ ਸਿੰਘ ਜੀ ਪਟਿਆਲਾ, ਉਹਨਾਂ ਦਾ ਰੋਲ ਬਹੁਤ ਵੱਡਾ ਰਿਹਾ ਤੇ ਕਾਫੀ ਰਾਗੀ ਸਿੰਘ ਪ੍ਰਚਾਰਕ ਵੀਰ ਕੋਲ ਪਹੁੰਚ ਕੇ ਆਪਣੀ ਰਿਕਾਰਡਿੰਗ ਕਰਵਾਉਂਦੇ ਨੇ। ਤੇ ਅੱਜ ਸਰਦਾਰ ਦਲਜੀਤ ਸਿੰਘ ਜੀ, ਭਾਈ ਦਲਜੀਤ ਸਿੰਘ ਜੀ ਤੇ ਭਾਈ ਲਖਵੀਰ ਸਿੰਘ ਜੀ, ਜਿਨ੍ਹਾਂ ਵੱਲੋਂ ਸੰਗਤਾਂ ਦੇ ਲਈ ਗੁਰਬਾਣੀ ਦੇ ਨਾਲ ਜੋੜਨ ਦੇ ਲਈ, ਪਰਮਾਤਮਾ ਦੇ ਨਾਲ ਜੋੜਨ ਦੇ ਲਈ ਸ਼ਬਦ ਰਿਲੀਜ਼ ਕੀਤਾ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲਹਿ ਜੀਓ। ਆਪ ਜੀ ਨੂੰ ਅਸੀਂ ਸੁਣਾ ਰਹੇ ਹਾਂ ਜੀ।
ਰਸਨਾ ਅੰਮ੍ਰਿਤ ਪੀਓ, ਨਿਰਮਲ ਰਸਨਾ ਅੰਮ੍ਰਿਤ ਪੀਓ, ਰਸਨਾ ਅੰਮ੍ਰਿਤ ਪੀਓ, ਰਸਨਾ ਅੰਮ੍ਰਿਤ ਪੀਓ, ਰਸਨਾ ਅੰਮ੍ਰਿਤ ਪੀਓ।
ਸੋ ਇਹ ਸ਼ਬਦ ਭਾਈ ਦਲਜੀਤ ਸਿੰਘ ਜੀ ਪਾਸੋਂ ਆਪ ਜੀ ਨੇ ਸ਼ਰਵਣ ਕੀਤਾ। ਦਲਜੀਤ ਸਿੰਘ ਜੀ, ਆਪ ਜੀ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡਾ ਜੋ ਸ਼ਬਦ ਆਇਆ ਹੈ ਜੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਨੂੰ ਆਪਣੀਆਂ ਅਸੀਸਾਂ ਬਖਸ਼ੋ ਜੀ। ਬਾਕੀ ਅਗਲੀ ਵੀਰ ਜੀ ਦੱਸਣਗੇ ਤੁਹਾਨੂੰ।
ਮੈਂ ਬੇਨਤੀ ਇਹ ਕਰਦਾ ਕਿ ਅਸੀਂ ਆਪਣੇ ਅੰਗੂਠੇ ਦੀ ਵਰਤੋਂ ਕਿੱਥੇ ਕਰਦੇ ਹਾਂ? ਕੋਈ ਗਾਲਾਂ ਕੱਢਣ ਵਾਲਾ ਫੇਸਬੁੱਕ ਤੇ ਆ ਜਾਵੇ ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਕੋਈ ਗੰਦ ਗਾ ਕੇ ਸਾਡੇ ਬੱਚਿਆਂ ਤੇ, ਸਾਡੇ ਭਵਿੱਖ ਤੇ ਅਸਰ ਪਾਵੇ, ਉੱਥੇ ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਪਰ ਜੇ ਕਿਤੇ ਕੋਈ ਪਰਮਾਤਮਾ ਦੇ ਨਾਲ ਜੋੜਨ ਦੀ ਗੱਲ ਕਰੇ, ਗੁਰਬਾਣੀ ਦੇ ਨਾਲ ਜੋੜਨ ਦੀ ਗੱਲ ਕਰੇ, ਜਾਂ ਅਸੀਂ ਕਹੀਏ ਕਿ ਆਪਣੇ ਵੀਰਾਂ ਦੀ ਸਪੋਰਟ ਕਰੀਏ, ਤਾਂ ਬਹੁਤ ਹੀ ਘੱਟ। ਪਰ ਫਿਰ ਵੀ ਉਹ ਵੀਰ ਜਿਹੜੇ ਗੁਰਬਾਣੀ ਨੂੰ, ਰਾਗੀ ਸਿੰਘਾਂ ਵੱਲੋਂ ਗਾਏ ਕੀਰਤਨ ਨੂੰ ਸਪੋਰਟ ਕਰਦੇ ਨੇ, ਉਹ ਜ਼ਰੂਰ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨ, ਤਾਂ ਕਿ ਜਿੱਥੇ ਸੰਗਤਾਂ ਲਾਹਾ ਲੈ ਸਕਣ ਕੀਰਤਨ ਦਾ, ਪਟਿਆਲੇ ਦੇ ਨੇੜੇ ਤੇੜੇ, MP, Maharashtra, Chhattisgarh ਤੱਕ, ਜਿੱਥੇ ਵੀ ਕਾਫੀ ਦੂਰ ਤੱਕ ਜਾ ਕੇ ਵੀਰ ਜੀ ਕੀਰਤਨ ਕਰਦੇ ਨੇ। ਤੇ ਇਹਨਾਂ ਦੀ ਪਹਿਲੀ ਇਹੀ ਡਿਮਾਂਡ ਹੁੰਦੀ ਹੈ ਕਿ ਸਾਨੂੰ ਜਿਵੇਂ ਅੱਜ ਕੱਲ੍ਹ ਵੀ ਮੂੰਹ ਮੰਗੀ ਕੀਮਤ ਸ਼ਬਦ ਦੀ, ਉਹ ਨਹੀਂ, ਇਹ ਪਿਆਰ ਨਾਲ ਭਿੱਜ ਕੇ ਕੀਰਤਨ ਕਰਨ ਵਾਲਾ ਰਾਗੀ ਜਥਾ ਹੈ ਜੋ ਅੱਜ ਖੋਜ ਵਿਚਾਰ ਦੇ ਵਿਹੜੇ 'ਚ ਆਇਆ। ਤੇ ਹੋਰ ਵੀ ਉਪਰਾਲੇ ਕੀਤੇ ਜਾਣਗੇ ਸਾਡੇ ਵੱਲੋਂ। ਸਰਦਾਰ ਬਿਕਰਮ ਸਿੰਘ ਜੀ ਪਟਿਆਲਾ, ਸਾਡੇ ਨਾਲ ਵੀਰ ਜੀ ਵੀ ਖੜੇ ਨੇ, ਤੇ ਜਿੰਨੇ ਵੀ ਨੇ ਕਿਰਤੀ ਸਿੱਖ ਜੁੜੇ ਹੋਏ ਨੇ, ਉੱਥੇ ਹੀ ਸਾਡੇ ਨਾਲ ਵੀਰ ਜੀ ਖੜੇ ਨੇ, ਜਿਨ੍ਹਾਂ ਦਾ ਕਿ ਵੀਰ ਜੀ ਤੁਸੀਂ ਨਾਲ ਕਿੱਤਾ ਕੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਕਿੱਤਾ ਜੀ, ਮੈਂ ਰਾਜਗੀਰੀ ਦਾ ਕੰਮ ਵੀ ਕਰਦਾ ਹਾਂ ਤੇ ਨਾਲ ਮਿਸਤਰੀ ਦਾ ਕੰਮ ਵੀ ਕਰਦਾ ਹਾਂ ਤੇ ਨਾਲ ਕੀਰਤਨ ਵੀ ਕਰਦਾ ਹਾਂ। ਤੇ ਮੇਰੀ ਇਹੀ ਹੈ ਵੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਜੋ ਸਾਡਾ ਪਹਿਲਾ ਸ਼ਬਦ ਹੈ ਨਿਰਮਲ ਰਸਨਾ ਅੰਮ੍ਰਿਤ ਪੀਓ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਵੱਧ ਤੋਂ ਵੱਧ ਸੰਗਤ ਅਸੀਸ ਬਖਸ਼ੇ, ਪਿਆਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਾਲ ਕਿੱਤੇ ਦੇ ਨਾਲ ਜੁੜੇ ਹੋਣ ਕਰਕੇ ਵੀ, ਮਿਹਨਤ ਦੇ ਨਾਲ ਜੁੜੇ ਹੋਣ ਕਰਕੇ ਵੀ ਅੰਦਰੋਂ ਕੀਰਤਨ ਕਰਕੇ ਸੰਗਤਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ। ਸੋ ਇਸ ਮਹਾਂਮਾਰੀ ਦੇ ਵਿੱਚ ਜਿੰਨਾ ਸੰਗਤਾਂ ਤੱਕ ਵੱਧ ਤੋਂ ਵੱਧ ਘਰ ਵਿੱਚ ਗੁਰਬਾਣੀ ਪਹੁੰਚਾਈ ਜਾਵੇ, ਕੀਰਤਨ ਦੇ ਰਾਹੀਂ ਗੁਰਬਾਣੀ ਨਾਲ ਜੋੜਿਆ ਜਾਵੇ, ਓਨੇ ਗੁਰੂ ਸਾਹਿਬ ਜੀ ਖੁਸ਼ੀਆਂ ਬਖਸ਼ਣਗੇ। ਇੰਨੀ ਕੁ ਸਾਡੇ ਜਥੇ ਨੂੰ ਅਸੀਸ ਦਿਓ ਕਿ ਕੀਰਤਨ ਦੀ ਦਾਤ ਹੋਰ ਗੁਰੂ ਮਹਾਰਾਜ ਜੀ ਬਖਸ਼ਣ ਤੇ ਘਰ ਘਰ ਜਾ ਕੇ, ਹਰ ਜਗ੍ਹਾ ਤੇ ਜਾ ਕੇ ਸੰਗਤਾਂ ਨੂੰ ਕੀਰਤਨ ਸੁਣਾ ਕੇ ਪਰਮਾਤਮਾ ਦੇ ਨਾਲ ਜੋੜਨ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।